ਤੀਹ ਨਵੰਬਰ ਦੇ ਕਬੱਡੀ ਕੱਪਾਂ ਦੇ ਨਤੀਜੇ ਕਰੋ ਨੋਟ। ਪਿੰਡ ਹਰਰਾਏਪੁਰ ਬਠਿੰਡਾ, ਪਹਿਲੇ ਸਥਾਨ ਤੇ ਟੀਮ ਅਲੇਵਾ, ਦੂਸਰੇ ਸਥਾਨ ਤੇ ਟੀਮ ਦਿਆਲਪੁਰ। ਬੈਸਟ ਰੇਡਰ ਡੀਨੂ ਜਵਾਰਾ, ਪੰਦਰਾਂ ਰੇਡਾਂ ਤੇਰਾਂ ਨੰਬਰ। ਬੈਸਟ ਸਟਾਪਰ ਵਿਕਾਸ ਅਲੇਵਾ, ਪੰਦਰਾਂ ਟੱਚ ਸੱਤ ਜੱਫੇ। ਬੈਸਟਾਂ ਨੂੰ ਇੱਥੇ ਬੋਲਟ ਮੋਟਰਸਾਈਕਲ ਸੀ। ਅਗਲਾ ਟੂਰਨਾਮੈਂਟ ਮਾਹਲਾ ਕਲਾਂ ਮੋਗਾ, ਨਰੋਲ ਓਪਨ, ਇੱਕ ਪਲੇਅਰ ਬਾਹਰੋਂ। ਪਹਿਲੇ ਸਥਾਨ ਤੇ ਟੀਮ ਸੇਖਾ ਕਲਾਂ, ਦੂਸਰੇ ਸਥਾਨ ਤੇ ਮਾਹਲਾ ਕਲਾਂ। ਬੈਸਟ ਰੇਡਰ ਕਾਕਾ ਸੇਖਾ, ਸੱਤ ਰੇਡਾਂ ਛੇ ਨੰਬਰ। ਬੈਸਟ ਜਾਫੀ ਕਾਲੀ ਰਾਊ ਕੇ, ਪੰਜ ਟੱਚ ਤਿੰਨ ਜੱਫੇ। ਬੈਸਟ ਨੂੰ ਐਲਈਡੀਆਂ ਦਿੱਤੀਆਂ ਗਈਆਂ। ਅਗਲਾ ਟੂਰਨਾਮੈਂਟ ਚੱਕ ਹਾਜੀਪੁਰ ਹੁਸ਼ਿਆਰਪੁਰ, ਪਹਿਲੇ ਸਥਾਨ ਤੇ ਟੀਮ ਕਰੀਮਪੁਰ ਚਾਹਲਾ, ਦੂਸਰੇ ਸਥਾਨ ਤੇ ਕੇਸ਼ੀ ਕਟਵਾਰਾ। ਬੈਸਟ ਰੇਡਰ ਮਿਲਖਾ ਖਾਨਪੁਰ, ਉੱਨੀ ਰੇਡਾਂ ਅਠਾਰਾਂ ਨੰਬਰ। ਬੈਸਟ ਜਾਫੀ ਬੁੱਗਾ ਮੱਲੀਆਂ, ਤੇਰਾਂ ਟੱਚ ਪੰਜ ਜੱਫੇ। ਬੈਸਟ ਨੂੰ ਮੋਟਰਸਾਈਕਲ ਸੀ। ਅਗਲਾ ਟੂਰਨਾਮੈਂਟ ਰਾਮਗੜ੍ਹ ਲੁਧਿਆਣਾ, ਪਹਿਲੇ ਸਥਾਨ ਤੇ ਟੀਮ ਧਨੌਰੀ, ਦੂਸਰੇ ਸਥਾਨ ਤੇ ਸਿਧਾਣੀ। ਬੈਸਟ ਰੇਡਰ ਭੋਲਾ ਧਨੌਰੀ, ਬੈਸਟ ਜਾਫੀ ਹੈਪੀ ਧਨੌਰੀ। ਬੈਸਟਾਂ ਨੂੰ ਇੱਥੇ ਐਲਈਡੀਆਂ ਦਿੱਤੀਆਂ ਗਈਆਂ। ਅਗਲਾ ਟੂਰਨਾਮੈਂਟ ਹੇਰਾਂ ਜਲੰਧਰ, ਪਹਿਲੇ ਸਥਾਨ ਤੇ ਟੀਮ ਦੁਆਬਾ ਕਲੱਬ, ਦੂਸਰੇ ਸਥਾਨ ਤੇ ਚੱਕ ਦੇਸਰਾਜ। ਬੈਸਟ ਰੇਡਰ ਕੁਲਜੀਤ ਘਰਾਚੋਂ, ਗਿਆਰਾਂ ਰੇਡਾਂ ਦਸ ਨੰਬਰ। ਬੈਸਟ ਜਾਫੀ ਸੱਤੂ ਘਾਲਾ, ਅੱਠ ਟੱਚ ਚਾਰ ਜੱਫੇ। ਬੈਸਟ ਨੂੰ ਗਿਆਰਾਂ ਗਿਆਰਾਂ ਹਜ਼ਾਰ ਸੀ। ਅਗਲਾ ਟੂਰਨਾਮੈਂਟ ਤਨੌਲੀ ਹੁਸ਼ਿਆਰਪੁਰ, ਪਹਿਲੇ ਸਥਾਨ ਤੇ ਟੀਮ ਸ਼ਕਰਪੁਰ ਦੀ, ਦੂਸਰੇ ਸਥਾਨ ਤੇ ਟੀਮ ਭਗਵਾਨਪੁਰ। ਬੈਸਟ ਰੇਡਰ ਭੋਲਾ ਘਨੌਰੀ, ਪੰਦਰਾਂ ਰੇਡਾਂ ਚੌਦਾਂ ਨੰਬਰ। ਬੈਸਟ ਜਾਫੀ ਫਰਿਆਦ ਸ਼ਕਰਪੁਰ, ਗਿਆਰਾਂ ਟੱਚ ਚਾਰ ਜੱਫੇ। ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਦਿੱਤਾ ਗਿਆ।